ਦੱਸਦੇ ਆ ਵੀ ਜਿਹੜੀ ਆਹ ਪਾਈਪਲਾਈਨ ਫਿਟਿੰਗ ਹੈ, ਇਹ ਆਪਾਂ Holland ਦੀ ਨਵੇਂ ਮਾਡਲ ਦੇ। ਇਹਦਾ ਪੰਪ ਸਿੱਧਾ ਕਰਨ ਤੇ ਕਾਫੀ ਕੁਛ ਕਰਨਾ ਪਿਆ। ਜਿਵੇਂ ਆਹ ਦੇਖੋ, ਆ ਬਾਈ ਨੇ ਇੱਥੇ ਆਹ ਬਣਾਉਣੀ ਪਈ, ਆਹ ਲੰਬੀ ਕਰਨੀ ਪਈ। ਨਵਾਂ ਮਾਡਲ ਟਰਬੋ ਇੰਜਨ ਵਾਲਾ ਪੈਂਹਠ ਬਾਈ ਆ, ਨੂਪੇ ਕਵਾੜੀਏ ਕੋਲੇ ਖੜਾ ਇਹ। ਕੀ ਕਹਿੰਦੇ ਹੁੰਦੇ ਆ, ਮਲੋਟ। ਲਓ ਜੀ, ਸੁਬਾਹ ਸੁਬਾਹ ਲੈ ਕੇ Holland ਦੇ part, clamp, hose pipe, air cleaner ਆਹ ਲੈਣਾ। ਇਹ ਵੇਖ ਹੈਗਾ। ਜੇ ਆਪਾਂ ਨੂੰ ਹੁਣ ਵੀਰ ਕਹਿਣਗੇ ਤੂੜੀ ਵਾਲੀ ਤੇ ਤੰਗ ਕਰੂਗਾ ਇੰਟਰਕੂਲਰ ਭਰਨ ਭੁਰਨ ਤੋਂ, ਤਾਂ ਆਪਾਂ ਇਹਦੇ ਵਾਸਤੇ ਅੱਜ ਤਾਈਂ ਆਹ ਪਾਈਪ ਲੈਣੀ ਸੀ ਆਪਣੀ, ਦਿਖਾਈ ਮਾੜੀ ਜੀ। ਅੱਜ ਤਾਈਂ ਇਹਦੇ ਤੇ ਚੱਲੀ ਗਿਆ ਇੰਨਾ ਜ਼ੋਰ। ਇਹ ਪਾਸੇ ਏਅਰ ਕਲੀਨਰ ਲੱਗੂਗਾ ਤਾਂ ਇਹਦੇ ਮੰਨ ਲਓ ਜਿਹੜਾ ਸੀਸੇ ਵਾਲਾ ਬਾਹਰ ਵਾਲਾ ਉਹ ਇਧਰੋਂ ਨਿਕਲੂਗਾ। ਹਜੇ ਕੰਮ ਉਲਝਿਆ ਪਿਆ, ਸਾਰੀ ਫਿਟਿੰਗ ਪੱਟਣੀ ਪੈ ਗਈ।
ਸੱਤ ਸੌ ਰੁਪਿਆ, ਸੱਤ ਸੌ।
ਟਾਟਾ ਦਾ ਕੂਲੈਂਟ ਤਿੰਨ ਲੀਟਰ ਪਾਵਾਂਗੇ। ਲਓ ਜੀ, ਕਹਿੰਦੇ ਮਿੱਤਰੋ ਪਿੰਡੋਂ ਚੱਲ ਪਏ, ਸੇਮਾ ਜੀ ਸਾਡੇ ਨਾਲ। ਅੱਜ ਟਰੈਕਟਰ ਲੈ ਹੀ ਆਉਣਾ, ਭਾਵੇਂ ਤਾਂ ਦਸ ਵੱਜਣ ਦੇ ਭਾਵੇਂ ਨੌ ਵੱਜਣ ਰਾਤ ਦੇ, ਕੰਮ ਨਿਬੇੜ ਕੇ। ਪਹਿਲਾਂ ਏਅਰ ਊਅਰ ਕਲੀਨਰ ਲੈਣੇ ਮੁਕਤਸਰੋਂ, ਕਾਫੀ ਸਮਾਨ ਜਿਹਾ ਲੈਣਾ ਤੇ ਥੋੜਾ ਘਣਾ ਧਿਆਨ ਇੱਧਰ ਹੋ ਗਿਆ, ਡਰਾਈਵਰ ਹੀ ਇੰਨੀ। ਆਹ ਨਜ਼ਾਰਾ ਮਿੱਤਰੋ Holland ਦਾ। ਆਹ ਰਹੇ ਬਈ ਗੈਲਰੀ ਬੋਲਟ, ਆਹ ਤਿੰਨ ਇਹਨਾਂ ਦਾ ਵੇਖ ਜੇ ਮਾਰਕ ਕਰਿਆ ਤਾਂ ਕੀ ਕਹਿੰਦੇ ਹੁੰਦੇ। ਲਓ ਜੀ, ਸੁਬਾਹ ਸੁਬਾਹ ਲੈ ਕੇ Holland ਦੇ part, clamp, hose pipe, air cleaner ਤਾਈਂ ਸਾਰੀ ਫਿਟਿੰਗ ਤੇ ਛੱਤੀ ਕੁ ਸੌ ਰੁਪਏ ਦਾ, ਇਕੱਤੀ ਸੌ ਪੰਜਾਹ ਦਾ ਬਿੱਲ ਬਣਾ ਕੇ ਤੁਰੇ ਆ ਇੱਕ ਝੋਲੇ 'ਚ। ਅੱਜ ਇਹਦੇ ਉੱਤੋਂ ਦੀ ਲੰਘਦੇ, ਉਹਦੇ ਬਾਈ ਕਹਿੰਦੇ ਵੀਹ ਫੁੱਟ ਦਾ ਗੇਟ ਛੱਡ ਕੇ ਉਹਦੇ ਵਿੱਚ ਦੀ ਲੰਘੇ। ਉਹ ਮੈਂ ਕਿਹਾ ਭਰਾਵੋ ਸੰਗਲੀ ਲੱਗੀ ਸੀ ਇਹਦੇ 'ਚ, ਦੀਂਹਦੀ ਨਹੀਂ ਸੀ।
ਕਿਵੇਂ, ਕੀ ਕਹਿੰਦਾ ਇਹ?
ਇਹ ਪੰਜ ਪ੍ਰੋਡਕਟ ਆ ਜੀ, ਇੱਕ ਵਾਪਸ ਕਰਤਾ। ਚੱਲ ਮਿੱਤਰਾ ਖਿੱਚ ਦੇ ਹੁਣ ਗੱਡੀ ਕਰ। ਏਅਰ ਕਲੀਨਰ ਆ ਇੱਕ ਹੋਰ ਲਿਊਮੀਨਸ ਕੇ ਕਿਹੜਾ ਆਉਂਦਾ ਹੁੰਦਾ, ਉਹ ਲਾਵਾਂਗੇ ਤੇ ਜਾਂ ਲਾਵਾਂਗੇ ਆਪਾਂ ਅਰਜਨ ਦਾ ਤੇ ਜਾਂ John deere ਦਾ। Holland ਦਾ ਤਾਂ ਹੈਗਾ ਸੰਤਾਲੀ ਸੌ ਦਾ, ਅਰਜਨ ਵਾਲਿਆਂ ਦੇ ਆ ਗਏ ਮਿੱਤਰੋ। ਆਪਣਾ ਇਹ ਵੀ ਬਹੁਤ ਪਸੰਦੀਦਾ ਟਰੈਕਟਰ ਆ ਤੇ ਜਿਹੜਾ ਸਾਹਮਣੇ ਖੜਾ ਉਹ ਇਦੋਂ ਵੀ ਪਸੰਦੀਦਾ ਯੂਬ। ਠੀਕ ਹੈ ਯਾਰ। ਬਈ ਖੋਲ ਕੇ ਦਿਖਾ। ਹਾਂ, ਇਹ ਤਾਂ ਛੋਟਾ ਬਈ, ਇਹ ਤਾਂ ਫਿਟਿੰਗ ਵੀ ਉਹੀ ਆ ਜਾਣੀ ਫਿਰ। ਇਹ ਲੈਣਾ ਹੁੰਦਾ ਤਾਂ ਇਹਦੀ ਫਿਟਿੰਗ ਵੇਖ ਓਏ ਲੈ, ਹੈਂ ਕਿਹੜਾ Holland ਰੀਸ ਕਰੂਗਾ ਇਹਦੀ ਲੈ। ਠੀਕ ਹੈ ਵੀਰੇ, ਧੰਨਵਾਦ।
ਇੱਕ ਮਿੰਟ।
ਹੈਂ ਆਪਾਂ ਲੈ ਹੀ ਆਹ ਲੈਂਦੇ ਪਾਈਪ ਲੈਣ, ਕੰਮ ਸਾਰੀ ਆ ਜਾਣੀ, ਨਾਲੇ ਸਸਤੀ ਮਿਲਣੀ।
ਦੂਰ ਵਾਇਆ ਦੂਰ ਹੋ ਗਿਆ।
ਚਲੋ ਉਹਦੇ ਨੋਵੋ ਵਾਲਾ ਕਿਹੜਾ ਉਹ ਦਿਖਾ ਦੇ।
ਮਿਨੀ ਮਿਨੀ ਕਿੰਨੀ ਹੋ ਗਈ?
ਹਾਂ, ਨੋਵੋ ਵਾਲਾ ਲੈਣਾ ਬਈ ਆਪਾਂ, ਉਹ ਨਹੀਂ ਮਿਲਣਾ। ਇਹਦੇ ਹੋਊਗਾ ਅੱਠ ਇੰਚੀ।
ਆਹ ਲੈਣਾ, ਇਹ ਵੇਖ ਹੈਗਾ ਤਾਂ।
ਇਹ ਮੰਗਵਾਉਣਾ ਪਊਗਾ ਫਿਰ ਬਾਈ ਯਾਰ, ਆਰਡਰ ਤੇ ਇਹਦਾ ਫਿਰ।
ਅੱਛਾ ਜੀ,
ਇਹ ਅਲੱਗ ਅਲੱਗ ਪਾਰਟਸ ਹੁੰਦੇ ਆ।
ਇਹਦਾ ਪਤਾ ਨਹੀਂ ਆਪਾਂ ਨੂੰ ਕਿੰਨੇ ਕੁ ਦਾ ਹੋਊਗਾ, ਐਟਮ ਦਾ ਨਹੀਂ ਪਤਾ ਮੈਂ ਕਿੰਨੇ ਕੁ ਦੀ ਹੋਊਗੀ ਇਹ।
ਹਾਂ, ਅਲੱਗ ਅਲੱਗ ਪਾਰਟਸ ਆਊਗਾ ਸਾਰਾ। ਉਹਦਾ ਦੱਸ ਦੇਣਗੇ ਬਾਈ,
ਚੱਲ ਕੋਈ ਨਹੀਂ, ਬਹੁਤ ਘੈਂਟ ਚੀਜ਼ ਬਣਾਈ ਹੈ ਨਾ।
ਸਾਰੇ ਚੀਜ਼ਾਂ ਅੱਡ ਅੱਡ ਹੋਣਗੀਆਂ।
ਚਲੋ ਠੀਕ ਆ ਭਰਾ, ਧੰਨਵਾਦ।
ਓਕੇ ਜੀ, ਓਕੇ।
ਆਹ ਟਰੈਕਟਰ ਆ ਆਪਣੇ ਬਾਬੇ, ਉਹ ਬਾਹਲੀ ਘੈਂਟ ਚੀਜ਼ ਬਣਾਈ। ਹਾਂ ਹਾਂ ਬਸ ਵੀਰੇ ਲਾ ਦੇ। ਹਾਂ
ਉਹਦੀ ਗੱਲ ਕਰਦੇ, ਜੇ ਮੰਨ ਲਓ ਇੱਧਰਲੇ ਪਾਸੇ ਹੀ ਰੱਖਣਾ ਹੋਵੇ ਮੋਰਾ, ਉਸੇ ਮੋਰੇ ਵਰਤਣਾ ਹੋਵੇ ਤਾਂ ਆਹ ਸਪਲਾਈ ਆਹ ਸਿੱਧੀ Turbo ਤੇ ਜਾ ਵੜਨੀ ਹੈ।
ਹਾਂ ਹਾਂ ਆਵੇ ਗੱਡੀ ਸੋਹਣੀ, ਸਪਲਾਈ ਵੇ ਕਿੱਡੀ ਘੈਂਟ ਆ ਨਾ। ਹਾਂ ਬਿਲਕੁਲ, ਚਲੋ ਕੋਈ ਨਹੀਂ, ਆ ਜਾਓ। ਸਜਾ ਸਜਾ ਕੇ ਲਾ ਦਿੰਦਾ ਅਗਲਾ ਹਨਾ। ਲੈ ਵੀ ਚੱਲ ਗਏ ਕਰਾਂ, ਇੰਟਰਕੂਲਰ ਤਾਂ ਲੱਗਦਾ ਕਰਿਆ ਪਿਆ ਫਿੱਟ। ਵਾਹ ਜੀ ਵਾਹ, ਵਰਕਸ਼ਾਪ ਦੀ ਸ਼ਾਨ। ਖੜੇ ਆ ਦੋਵੇਂ ਘੋੜੇ, ਹੱਸਣ ਲੱਗ ਜਾਂਦੇ ਨੇ ਇੱਕ ਤਾਂ ਇਹ ਮੁੰਡੇ ਖਣੀ ਸਾਡਾ ਮਜ਼ਾਕ ਉਡਾਉਂਦੇ ਇਹ। ਹੱਸਦੇ ਕਾਹਤੋਂ ਹੁੰਦੇ ਬਈ ਯਾਰ, ਕਿ ਤੁਸੀਂ ਆਨੇ ਐਵੇਂ ਕੈਮਰਾ ਚੱਕ ਕੇ ਆ ਜਾਂਦੇ? ਹੂੰ ਹੱਸ ਲਓ ਭਰਾਵਾ, ਕੋਈ ਗੱਲ ਨਹੀਂ, ਤੁਹਾਡਾ ਟਾਈਮ ਹੈ। ਟੈਂ ਟੜੈਂ। ਠੀਕ ਹੈ ਯਾਰ, ਪੱਤੀ ਬਣਾ ਕੇ ਕਸਿਆ ਗਿਆ। ਅੱਛਾ, ਆਹ ਚੀਜ਼ਾਂ ਤੋਂ ਆਪ ਤੋਂ ਮੈਨੂੰ ਬਹੁਤ ਡਰ ਲੱਗਦਾ, ਮੈਂ ਯਾਰ ਕਿਵੇਂ ਭਕਾਈ ਕਰਕੇ ਕਰਿਆ ਕਰਾਂਗੇ। ਪੱਤੀ ਬਣਾ ਕੇ ਲਾ ਦਾ ਹੀ ਜਮਾਂ। ਬੈਟਰੀ ਰੱਖੀ ਜਾਂਦੀ ਬਾਈ ਮੂਹਰੇ, ਵੇਖ ਲੈ। ਬੈ ਬੈਟਰੀ ਨਾ ਨਾਲ ਲੱਗੇ ਯਾਰ, ਜਮਾਂ ਸਨ ਬੈਟਰੀ ਦਾ। ਉੱਚਾ ਨਹੀਂ ਲੱਗ ਸਕਦਾ ਜੀ ਥੋੜਾ ਘਣਾ ਹਨਾ, ਪਰ ਆਪਣੀ ਫਿਟਿੰਗ ਹੀ ਉਦਾਂ ਦੀ ਸੀ। ਆ ਵੇ ਆਪਣੇ ਵਾਲੀ ਕੱਢੀ ਬੈਠਾ ਬਾਈ ਮੈਨੂੰ ਲੱਗਦਾ ਨਾ। ਲਾ ਹਾਂ ਫੋਨ। ਪਹਿਲਾਂ ਆਹ ਸੀਗਾ ਛੇ ਇੰਚੀ ਮਿੱਤਰੋ, ਜਮਾਂ ਕਵਾੜ ਹੋ ਗਿਆ ਸੀ ਉਹ ਜਰਾ। ਆਵੇ ਸੇਮੇ ਮੈਂ ਆਂਦਾ ਹੀ ਆਹ ਪਲੇਟ ਤੇ ਲੱਗ ਜਾਂਦਾ ਉਹ। ਆਪ ਹੀ ਜਾਲੀ ਜੀ ਪਲੇਟ ਬਣਾ ਕੇ ਉਹੀ ਲੋਕਲ ਮਿਸਤਰੀ ਤੋਂ, ਤੇ ਇੱਥੇ ਇਹਨੂੰ ਸੁੱਕਾ ਏਅਰ ਕਲੀਨਰ ਲਾਇਆ ਸੀ ਆਹ ਛੇ ਇੰਚੀ, ਜਿਹੜਾ ਆਮ ਬਾਜ਼ਾਰ ਚੋਂ ਹਜ਼ਾਰ ਬਾਰਾਂ ਸੌ ਦਾ ਮਿਲਦਾ। ਤੇ ਇਹ ਪਲੇਟ ਹੁਣ ਇੱਥੇ ਰੀਜਨਲ ਪਲੇਟ ਲਿਆਂਦੀ ਇੱਥੋਂ ਵਾਲੀ, ਤੇ ਨਾਲ ਉਹਦਾ ਕਲੰਪ ਲਿਆਂਦਾ ਜਿਹੜਾ ਆਪਾਂ ਏਜੰਸੀ 'ਚੋਂ ਹੁਣ ਲੈ ਕੇ ਆਏ ਹਾਂ। ਤੇ ਇੱਥੋਂ ਦੀ ਮੋਰਾ ਨਿਕਲ ਕੇ ਇੱਥੇ ਰੀਜਨਲ ਉਹਦੇ ਸ਼ੋਅ ਵਾਲੇ ਮੋਰੇ ਵਿੱਚ ਦੀ ਨਿਕਲ ਜਾ ਕਰੂਗਾ ਆਪਣਾ ਤੂੜੀ ਵਾਲੀ ਵੇਲੇ ਲਾਉਣ ਨੂੰ। ਉਹ ਕੀ ਬੋਲਦੇ ਉਹਨੂੰ ਆਪਾਂ, ਸ਼ੀਸ਼ੇ ਵਾਲਾ ਏਅਰ ਕਲੀਨਰ ਬਾਹਰਲਾ। ਠੀਕ ਹੈ ਜੀ, ਬਾਕੀ ਇੱਧਰੋਂ ਤਕਰੀਬਨ ਓਕੇ ਕਰੀ ਬੈਠਾ ਬਾਈ। ਆ ਵੀ ਲਾਤੀ ਵੱਢ ਕੇ, ਠੀਕ ਹੈ ਜੀ, ਆ ਵੀ ਇੱਥੇ ਲਾਤੀ, ਤਕਰੀਬਨ ਕੰਮ ਓਕੇ ਹੋ ਗਿਆ। ਕਹਿੰਦੇ ਬੈਟਰੀ ਬਕਸਾ ਬਾਹਰ ਕਰੋ, ਪਰ ਆਪਾਂ ਸਪੈਸ਼ਲ ਅੰਦਰ ਕਰਿਆ ਸੀ, ਆ ਤਾਰ ਤੂਰ ਪਾ ਕੇ ਕਰ ਹੀ ਖਰਚਾ ਆ ਗਿਆ ਉਦੋਂ। ਪਰ ਬੈਟਰੀ ਬਕਸਾ ਬਾਹਰ ਨਹੀਂ ਕਰਨਾ, ਕੁਛ ਹੋ ਜੇ ਟਰੈਕਟਰ ਗਰਮ ਹੁੰਦਾ ਤਾਂ ਉਹਦਾ ਕੋਈ ਹੋਰ ਇਲਾਜ ਕਰ ਲਾਂਗੇ। ਤੇ ਕੀ ਕਹਿੰਦੇ ਹੁੰਦੇ ਵੀਰੋ, ਤੁਹਾਨੂੰ ਦੱਸਦੇ ਆ ਵੀ ਜਿਹੜੀ ਆਹ ਪਾਈਪਲਾਈਨ ਫਿਟਿੰਗ ਹੈ, ਇਹ ਆਪਾਂ Holland ਦੀ ਨਵੇਂ ਮਾਡਲ ਦੇ ਮੰਨ ਲਓ ਲੰਬੀ ਆਉਣ ਲੱਗ ਗਈ, ਇੰਟਰਕੂਲਰ ਉਹਨਾਂ ਨੇ ਗਾਂਹ ਕਰਿਆ, ਪਰ ਆਪਾਂ ਆਹੀ ਇੱਧਰੋਂ ਲੰਮਾ ਪਾ ਕੇ ਤੇ ਇੰਨਾ ਕੁ ਸੰਨ ਬਣਾ ਲਿਆ ਵੇ।
ਬਸ ਸਾਫ਼ ਹੋ ਜਾਇਆ ਕਰੂ ਤਕਰੀਬਨ ਕੱਪੜੇ ਕੁੱਪੜੇ ਨਾ। ਤੇ ਆਹ ਆਪਾਂ ਨੂੰ ਉੱਥੋਂ ਏਜੰਸੀ ਚੋਂ ਬਾਈ ਬਿੰਦੇ ਤੋਂ ਲਿਆਏ ਆ। ਇਹ ਪੁਰਾਣੀਆਂ ਸਪਲਾਈਆਂ ਲਾ ਦਿੰਦੇ ਆ ਤੇ ਨਵੀਂ ਆ ਜਾਂਦੀ ਸਪਲਾਈ, ਬਾਕੀ ਤਾਂ ਉਹੀ ਰਹਿ ਜਾਂਦੀ ਆ, ਦੋ ਚੀਜ਼ਾਂ ਹੀ ਆ। ਜਿਹੜੇ ਨਵਿਆਂ ਦੇ ਇੰਟਰਕੂਲਰ ਆਉਂਦਾ ਨਾ, ਆਹ ਨਵੀਆਂ ਸਪਲਾਈਆਂ ਕੰਪਨੀ ਦੇ ਦਿੰਦੀ, ਆਹ ਰੱਖ ਲੈਂਦੀ। ਤੇ ਆਹ ਹਾਊਸ ਪਾਈਪ ਆਪਾਂ ਜਿਹੜੇ ਇਹ ਬਹੁਤ ਘੱਟ ਮਿਲਦੇ ਮਿੱਤਰੋ, ਇਹ ਦੱਸ ਵੀ ਦਿੰਦੇ ਆ, ਬਹੁਤ ਬੰਦੇ ਦੱਸਦੇ ਨਹੀਂ, ਅਗਲਾ ਕਹਿੰਦਾ ਜੀ ਹੈ ਨਹੀਂ ਗੇ ਜਾਂ ਐਂ ਜੋ। ਇਹ ਟਰੱਕਾਂ ਵਾਲੀ ਦੁਕਾਨ ਤੋਂ ਮਿਲ ਜਾਂਦੇ, ਠੀਕ ਹੈ, ਜਿੱਥੋਂ ਟਰੱਕ ਦਾ ਸਪੇਅਰ ਪਾਰਟ ਹੁੰਦਾ, ਸਪੈਸ਼ਲ ਟਰਬੋ ਵਾਲੇ ਕਹਿ ਕੇ ਉਹਨਾਂ ਤੋਂ ਲੈ ਲਏ। ਤਾਂ ਇਹ ਆਪਾਂ ਟਰੱਕ ਵਾਲੀ ਦੁਕਾਨ ਤੋਂ ਮਲੋਟੋਂ ਭਾਲ ਕੇ ਲਿਆਂਦੇ। ਤੇ ਬਾਕੀ ਜਿਹੜੇ ਇੱਧਰਲੇ ਆ ਗਏ, ਇਹ ਆਪਾਂ ਸਾਰੇ ਰੀਨਲ ਹੀ ਲਾਵਾਂਗੇ, ਟਰਬੋ ਵਾਲਾ ਤੇ ਇਹਦੇ ਅੱਗੇ ਜੋ ਪਾਈਪਲਾਈਨ ਬਣਨੀ ਹੈ ਉਹ ਸਾਰੀ। ਆਹ ਤੁਹਾਨੂੰ ਮੈਂ ਦਿਖਾਉਣਾ, ਆਹ ਵੇ ਲਿਆਂਦੀ, ਆਹ ਵੇ ਆਹ ਕਲੰਪ ਲਿਆਂਦਾ, ਆਹ ਹੌਸ ਪੈਪ, ਇਹ ਸਾਰਾ ਰੀਨਲ ਹੀ ਲਿਆਂਦੇ ਆ। ਇਹਨਾਂ ਦੇ ਇਕੱਤੀ ਸੌ ਲੱਗ ਗਿਆ ਇੰਨੀਆਂ ਚੀਜ਼ਾਂ ਦੇ। ਆਹ ਆ ਗਈ ਪਲੇਟ, ਇਹਦੇ ਸੱਲ ਸੁੱਲ ਵੇਖ ਸੇਮਾ ਜੀ ਲੋਕ ਨਾ, ਇਹਦੇ ਇਹਦੇ ਸੱਲ ਵੇਖ ਵੀ ਉੱਥੇ ਹੀ ਆ ਜਾਣਗੇ, ਤਾਂ ਇਹ ਫਿਟਿੰਗ ਰੱਖਾਂਗੇ ਆਪਾਂ ਨਵੀਂ ਰੀਨਲ, ਨਹੀਂ ਆਪਾਂ ਬਦਲ ਦੇਣੀ।
ਜਿਹੜੀ ਮੈਂ ਉਹ ਰੱਖੇ ਹੋਏ।
ਹੁਣ ਇੱਥੇ ਨਾ ਬੈਠ ਜੇ ਟਰੈਕਟਰ ਲੈਣ ਦਾ ਵੀਰ ਮੇਰੇ, ਆਪ ਨੇੜੇ ਹੋ ਗਏ ਫੇਰ ਉੱਪੜਿਆ ਜਾਊ। ਆਹ ਪੱਤੀ ਵੀ ਆਪਾਂ ਖੋਲ ਦਿਆਂਗੇ, ਵਾਧੂ ਆ। ਚਲ ਇਹ ਆਪਸ ਵਿੱਚ ਉਹ ਇੰਨਾ ਬੰਨਿਆ ਪਈ ਆ ਨਾ। ਜੇ ਆਪਾਂ ਨੂੰ ਹੁਣ ਵੀਰ ਕਹਿਣਗੇ ਤੂੜੀ ਵਾਲੀ ਤੇ ਤੰਗ ਕਰੂਗਾ ਇੰਟਰਕੂਲਰ ਭਰਨ ਭੁਰਨ ਤੋਂ, ਤਾਂ ਆਪਾਂ ਇਹਦੇ ਵਾਸਤੇ ਸ਼ੋ ਹੀ ਲਾ ਦੇਣੀ ਹੈ, ਐਂ ਵਧੀਆ ਮੋਡੀਫਾਈ ਜਿਹਾ ਲੱਗਿਆ ਕਰੂਗਾ। ਤੇ ਇੱਥੇ ਆਪਾਂ ਜਾਲੀ ਲਾ ਦਾਂਗੇ ਦੂਜੀ ਆਉਂਦੀ ਜਿਹੜੀ ਬਾਹਰੋਂ, ਪਰ ਸ਼ੋ ਤੇ ਇਹਨੂੰ ਲਾ ਕੇ ਰੱਖਣਾ, ਇਹਦੇ ਬਹੁਤ ਫੈਨ ਆ ਇਹ, ਠੰਡੀ ਹਵਾ ਜਾਵੇ ਜਿਹੜੀ। ਇਹ ਮਿੱਤਰੋ ਕੁਛ ਹੱਦ ਤੱਕ ਠੰਡੀ ਕਰ ਦਿੰਦਾ ਹਵਾ ਨੂੰ, ਜਿਹੜੀ ਉੱਧਰੋਂ ਟਰਬੋ ਤੋਂ ਕੰਪਰੈਸ ਹੋ ਕੇ ਹਵਾ ਜਦੋਂ ਜ਼ੋਰ ਨਾਲ ਆਉਂਦੀ ਹੈ, ਗਰਮ ਹਵਾ ਹੁੰਦੀ ਹੈ ਨਾ, ਉਹਨੂੰ ਇਹ ਥੋੜ੍ਹੀ ਇੱਧਰ ਠੰਡੀ ਕਰਕੇ ਭੇਜਦਾ। ਬਸ ਇਹੀ ਹੈ, ਹੋਰ ਕੋਈ ਬਾਹਲਾ ਲੰਮਾ ਚੌੜਾ ਇਹਦਾ ਫੰਡਾ ਹੈ ਨਹੀਂਗਾ। ਇਹਦਾ ਪੰਪ ਸਿੱਧਾ ਕਰਨ 'ਤੇ ਕਾਫੀ ਕੁਛ ਕਰਨਾ ਪਿਆ, ਜਿਵੇਂ ਆਹ ਦੇਖੋ, ਆਹ ਬਾਈ ਨੇ ਇੱਥੇ ਆਹ ਬਣਾਉਣੀ ਪਈ, ਆਹ ਲੰਬੀ ਕਰਨੀ ਪਈ। ਸੈਕਿੰਡ ਇਹਦਾ ਆਹ ਜਿਹੜਾ ਮੈਂ ਆਪਣਾ ਹੁੰਦਾ ਫੀਲਡ ਪੰਪ, ਇਹ ਘੁਮਾਉਣਾ ਪਿਆ ਇਹਨੂੰ। ਆਹ ਨਾਲੀ ਹੈ ਜਿਹੜੀ, ਇਹ ਨਵੀਂ ਪਾਉਣੀ ਪਊ ਆਪਾਂ ਨੂੰ, ਠੀਕ ਹੈ ਜੀ। ਅਤੇ ਇਹਦੇ ਵਿੱਚ ਸੁਰਾਖ ਕਰਾਉਣੇ ਪਏ, ਜਿਹੜੀਆਂ ਪਹਿਲਾਂ ਵੀਡੀਓ ਵੇਖੀਆਂ ਉਹਦੇ 'ਚ ਤੁਸੀਂ ਦੇਖਿਆ ਹੋਣਾ, ਆਪਾਂ ਇਹਦੇ 'ਚ ਬਾਰੇ ਗੱਲ ਕਰੀ ਸੀ, ਕੰਪਨੀ ਨੇ ਆਪਸ਼ਨ ਦਿੱਤੀ ਹੁੰਦੀ ਹੈ। ਹੁਣ ਇਹ ਸਿੱਧਾ ਹੋ ਗਿਆ, ਜਾਣੀ ਡਾਇਫਰੈਮ ਜੀ ਅੱਗੇ ਆਪਣੀ ਸ਼ੋਅ ਤੋਂ ਬਾਹਰ ਹੁੰਦੀ ਸੀ, ਹੁਣ ਅੰਦਰ ਗਈ। ਅਤੇ ਆਹ ਮੈਨੂਫੋਲਡ ਲੈ ਲਿਆ ਆਪਾਂ, ਠੀਕ ਹੈ ਜੀ। ਬਾਕੀ ਸਾਰਾ ਖਰਚਾ ਤੁਹਾਨੂੰ ਨਾਲ ਨਾਲ ਦੱਸਾਂਗੇ। ਟਰੈਕਟਰ ਆਪਣਾ ਸਟਾਰਟ ਹੈ, ਬਸ ਪਾਣੀ ਪਾਉਣ ਵਾਲਾ ਰਹਿੰਦਾ। ਪਾਣੀ ਪਾਇਆ ਤਾਂ ਨਹੀਂ ਕਿ ਪਾ ਤਾ ਯਾਰ, ਆਪਾਂ ਰੀਨਲ ਪਾਣੀ ਲਿਆਏ ਆ ਆਪਦਾ, ਨਹੀਂ ਹੈ ਨੀ ਗਾ। ਲੈ ਵੀਰੋ, ਇਹ ਹੈਗਾ ਨੌ ਸੌ ਰੁਪਈਏ ਦਾ ਇੰਨਾ ਕੁ ਪੁਰਜਾ, ਪਰ ਇਹ ਜਿਹੜਾ ਤੁਸੀਂ ਸੁੱਕਾ ਗਿੱਲਾ ਏਅਰ ਕਲੀਨਰ ਤਾਰਾਂਗੇ ਆਇਲ ਵਾਲਾ, ਤੇ ਉਹਦੀ ਜਗ੍ਹਾ ਉਸੇ ਸੱਲਾਂ 'ਚ ਹੀ ਆ ਜਾਂਦਾ, ਕੁਛ ਵੀ ਨਹੀਂ ਕਰਨਾ ਪੈਣਾ।
ਕੀ ਰੇਟ ਦੱਸਿਆ?
ਕੀ
ਆ ਬੀ
ਉਹ ਬੀ ਨਹੀਂ ਭਰਾ ਪੁੱਛਿਆ, ਬੀ ਵੇਚਣਾ ਆਪਾਂ।
ਹੋਰ ਹਾਂ ਹਾਂ
ਬੀ ਦਾ ਐਤਕੀ ਆਪਾਂ ਵੀ
ਕਿਹੜਾ ਡਾਇਮੰਡ ਦਾ?
ਡਾਇਮੰਡ ਦਾ ਤਾਂ ਆਪਾਂ ਹੋਰ ਲੈਣਾ।
ਕਾਹਦਾ ਵੇਚਣਾ? ਐਲ ਆਰ ਦਾ?
ਐਲ ਆਰ ਦਾ।
ਅੱਛਾ, ਕਿਹੜਾ ਲਿਆ ਸੀ ਤੂੰ ਫਿਰ?
ਐਲ ਆਰ ਦਾ ਜੀ ਟੂ ਹੀ ਸੀਗਾ।
ਅੱਛਾ,
ਆਪਣੇ ਆਇਆ ਸੀ ਬੰਦੇ ਦਾ ਫੋਨ, ਉਹ ਕਹਿੰਦਾ ਸੀ ਬੀ ਲੈਣਾ।
ਨਹੀਂ ਆਵੇ ਇੰਨਾ ਚ ਨਹੀਂ ਆਉਂਦਾ ਹੈ, ਉੱਤੇ ਆਹ ਪੱਤੀ ਲਵਾ ਦਈਏ ਕੱਲੀ, ਆਹ ਪੱਤੀ ਆ
ਨਹੀਂ ਨਹੀਂ, ਉਹ ਪਰਲੇ ਵੇਖੀ ਕਾਹੇ ਚੜ੍ਹ ਗਈ।
ਉਹਦਾ ਉਹੀ ਹੋਊਗੀ। ਆਵੇ ਆਹ ਪਲੇਟ ਆਪਣੀ ਬਣੀ ਵੀ ਹੈ
ਦੋਨੇ ਪਲੇਟਾਂ ਰੱਖ ਕੇ ਵੇਖ ਗਈ।
ਇੱਥੇ ਕਿ ਜੇ ਆਹ ਆਹ ਪੱਤੀ ਕੱਲੀ ਲੱਗ ਜੇ ਜਾਂ ਤਾਂ ਉਤਲੀ ਫਿਰ ਕਲੰਪ ਵਾਸਤੇ।
ਕਲੰਪ ਇਹ ਛੋਟਾ ਰਹਿ ਜਾਊਗਾ, ਕਲੰਪ ਛੋਟਾ ਨਾ ਰਹਿ ਜਾਊਗਾ।
ਹੂੰ ਇਹ ਕਲੰਪ ਤਾਂ ਛੋਟਾ, ਇਹ ਤਾਂ ਖੁੱਲਦਾ, ਆਹ ਕਲੰਪ ਤਾਂ ਅੱਡਾ ਉਹਦੇ ਨਾਲ ਪਲੇਟ ਨਾਲ।
ਨਹੀਂ ਨਹੀਂ, ਉਹ ਤਾਂ ਮੈਨੂੰ ਪਤਾ ਹੈ, ਮੈਂ ਛੋਟੇ ਦੀ ਗੱਲ ਕਰਦਾ ਮੈਂ।
ਹਾਂ,
ਅੱਠ ਇੰਚ ਵਿੱਚ ਪੈਣਾ ਨਹੀਂ ਇਹਦੇ ਇਹਦੇ ਵਿੱਚ ਨਟ ਵੱਡਾ ਪਾ
ਕਾਹਦੇ ਨਹੀਂ ਪੈਣਾ? ਓਏ ਇਹਦਾ ਅੱਡਾ, ਆਹ ਕੱਲੀ ਪਲੇਟ ਅੱਡਾ ਯਾਰ, ਆਹ ਪਲੇਟ ਆਵੇ ਕੱਲੀ ਲੈ ਲਈਏ, ਸੌ ਰੁਪਈਆ ਆਪਣਾ ਬਚਤ ਹੋ ਸਕਦੀ ਜੇ ਕਰਨੀ ਹੋਵੇ ਤਾਂ। ਆਹ ਆਪਣੀ ਲੱਗੀ ਰਹਿਣੀ ਹੈ, ਠੀਕ ਹੈ ਜੀ। ਆਹੀ ਪਲੇਟ ਇੱਥੋਂ ਵੱਢ ਕੇ ਆਪਾਂ ਆਹ ਜੀ। ਮਿਸਤਰੀ ਗੁਰਮੀਤ ਸਿੰਘ ਜੀ ਆ ਗਏ ਜੀ, ਫਤਿਹ ਬੁਲਾਓ ਜੀ
ਇੱਥੇ ਲਾ ਦੇ। ਕਿਵੇਂ ਆ? ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ। ਅੱਜ ਬਾਈ ਸਾਨੂੰ ਦੇ ਦੀ ਟਰੈਕਟਰ ਯਾਰ। ਆਹੋ ਸਹੀ ਗੱਲ ਹੈ।
ਹੈਂ,
ਆ ਬਈ ਆਹ ਬਹੁਤ ਫਿਟਿੰਗ ਤੇਰੀ ਜਮਾਂ। ਇਹ ਕਿਹੜਾ ਲੱਭ ਲਿਆ ਫਿਰ?
ਇਹ ਕਰਨੀ ਹੀ ਪੈਂਦੀ ਹੈ, ਰੇਂਜ ਸਾਰੇ ਹੋ ਜਾਂਦੇ ਆ।
ਨਹੀਂ ਇਹ ਕਿਹੜੇ ਦਾ? ਇਹ ਕੰਪਨੀ ਦਾ ਹੀ ਮਤਲਬ?
ਇਹ ਸਕਾਊਟ ਸਕੂਟ ਦਾ ਕੰਪਨੀ ਦਾ, ਸਕਾਊਟ ਕੰਪਨੀ ਦਾ ਰੀਜਨਲ ਆ।
ਬਸ ਆ ਸਹੀ ਆ, ਹਿਲਦਾ ਹੀ ਨਹੀਂ।
ਹੂੰ
ਤੇ ਆਹ ਪੱਤੀ ਲਿਆਂਦੀ ਇੱਕ ਬਈ, ਆਹ ਸੱਚ ਇਹ ਉਹ ਨੌ ਸੌ ਦੀ ਆਈ ਹੈ, ਆਹ ਇੰਨੀ ਕੀ ਹੋਰ ਜੇ।
ਜਾਂਦੀ ਕਿਹੜੀ ਇੰਨੀ ਕੁ ਨੌ ਸੌ ਨਾਲੇ ਤਾਂ ਚਾਰ ਸੌ ਦੀ ਕਹਿੰਦਾ,
ਤੇ ਇਹ ਇਧਰਲਾ ਪਾਸਾ ਆਪਣੇ ਕੋਲੇ ਸਾਰਾ ਹੈਗਾ, ਆਹ ਪੱਤੀ ਆਪਾਂ ਨੂੰ ਚਾਹੀਦੀ ਹੈ ਜੇ ਉਹ ਅੱਠ ਇੰਚੀ ਲਾਉਣਾ ਤਾਂ। ਇਹ ਤਾਂ ਉਹੀ ਟੰਗਿਆ ਸੀ ਮੈਂ ਤਾਂ ਰੀਲ ਬਣਾਉਣ ਵਾਸਤੇ ਟੰਗਿਆ ਸੀ। ਦੇਖੀ ਬਾਈ ਆਪਣਾ ਬਾਈ ਨੂੰ ਦਿਖਾਈ ਲਿਆ ਕੇ ਉੱਥੋਂ ਦੂਜਾ। ਹਾਂ ਕਲੰਪ ਵੀ ਲਿਆ ਤੂੰ
ਇਹੀ ਲਾ ਦਿੰਦੇ ਰੀਜਨਲ ਬਸ।
ਰੀਨਲ ਹੀ। ਬਾਈ ਵੀ ਰੀਨਲ ਕੰਮ ਕਰਕੇ ਸ਼ੌਕੀਨ ਆ ਨਾ, ਮੇਰੇ ਵਾਂਗੂ ਤੁੱਥ ਮਿੱਥ ਨਹੀਂ ਕਰਦਾ ਇਹ।
ਉਹ ਐਵੇਂ ਮਿੰਟਾਂ ਕੱਢੀ ਜਾਵਾਂ, ਖਰਾਬ ਲਾਣੀਆਂ, ਫਲਾਨਾ ਖੁਰਾਕ ਮਾਰ, ਢਿੰਕੜ ਮਾਰਦੇ, ਬਸ ਐਂ ਕਰ ਐਂ ਕਰ ਐਂ ਕਰਦਾ,
ਹਾਂ ਆਹ ਤਾਂ ਬਹਾ ਹੀ ਲੱਗ ਜਾਣਾ। ਹਾਂ
ਐਂ ਥੋੜ੍ਹੀ ਹੁੰਦਾ ਯਾਰ ਇਹ।
ਥੱਲੇ ਨੇ ਕੰਪਨੀ ਨੇ ਸਾਰੇ ਪੈਸੇ ਲੈ ਲਏ, ਨੱਟ ਦਿੱਤਾ ਨਹੀਂ।
ਤੇ ਵੀਰੇ ਆਈ ਆ ਸਾਰਾ ਨਾਟ ਦਿੰਦੇ ਨਹੀਂ। ਲੈ ਇਹ ਕਿੰਨੇ ਦਾ ਸੀ? ਚਾਰ ਸੌ ਦਾ ਇਹ?
ਚਾਰ ਸੌ। ਹਾਂ,
ਹਾਂ ਚਾਰ ਸੌ ਦਾ ਕਲੰਪ ਤੇ ਨਾਟ ਦਿੰਦੇ ਨਹੀਂ ਕਲੰਪ ਨਾਲ। ਬਾਹਲੀਆਂ ਨਿੱਕੀਆਂ ਨਿੱਕੀਆਂ ਯਾਰ ਚੀਜ਼ਾਂ ਛੱਡ ਦਿੰਦੇ ਪਤੰਦਰ, ਛੋਟੀ ਰਹਿ ਜਾਂਦੀ ਨਾ।
ਤੇ ਛੋਟਾ ਐ ਘੱਟ ਨਾ, ਆਹ ਪਾਈਪ ਲਾਈਨ ਛੋਟੀ ਰਹਿ ਜਾਂਦੀ ਹੈ, ਫਿਰ ਇਹ ਤੇ ਚੜਾ ਨਹੀਂ ਆਉਂਦਾ।
ਆਹ ਪੈਪ ਛੋਟੀ ਰਹਿ ਗਈ। ਆਹ ਤਾਂ ਤੂੰ ਉੱਥੇ ਲਾਤਾ ਵੇਖੀ ਜਿੱਥੇ ਨਵਿਆਂ ਦੇ ਆਉਂਦਾ ਹੁਣ ਏਅਰ ਕਲੀਨਰ ਗਾਂਹ ਕਰਤਾ। ਆਹ ਪੈਪ ਲੈਣ ਆਪਾਂ ਹੁਣ ਪੁਰਾਣੀ ਆ ਗਈ ਸਮਝ ਲੈ ਤੂੰ, ਜਿਹੜੀ ਆਪਾਂ ਨੂੰ ਉਹਨਾਂ ਨੇ ਕੱਢੀ ਦਿੱਤੀ, ਫਿਰ ਉਹ ਉੱਥੇ ਚੱਕਰ ਪੈ ਗਿਆ। ਜਾਂ ਤਾਂ ਇਹਦੇ 'ਚ ਟੋਟਾ ਪਵਾ ਦਿੰਦੇ, ਪਰ ਇੰਨੀ ਭਗਾਈ ਕਰਨ ਦੀ ਕੀ ਲੋੜ ਹੈ ਯਾਰ, ਹੌਸ ਪਿਆ ਵਧੀਆ, ਆਪਾਂ ਕਿਹੜਾ ਮੇਲੇ ਲਾਉਣਾ। ਜੇ ਪਾਟੂ ਦਾ ਟਰੈਕਟਰ ਨੂੰ ਉਹਦਾ ਹੀ ਦੱਸ ਦੂ, ਉਹਦੇ ਠੱਲ ਲੈਣਾ ਆਪਾਂ। ਪਾੜਦਾ ਹੈ ਹੀ ਨਹੀਂ, ਪਰ ਅੱਜ ਤਾਈਂ ਤਾਂ ਪਾਟੇ ਨਹੀਂ।
ਆਹ ਵੀ ਹੈਗਾ ਤਾਂ
ਆ ਅੱਜ ਤਾਈਂ ਆਹ ਪੈਪ ਲੈਣੀ ਸੀ ਆਪਣੀ, ਦਿਖਾਈ ਮਾੜੀ ਜੀ। ਅੱਜ ਤਾਈਂ ਇਹਦੇ ਤੇ ਚੱਲੀ ਗਿਆ, ਇੰਨਾ ਜ਼ੋਰ ਮਾਰੀ ਗਿਆ, ਕੁਛ ਨਹੀਂ ਹੁੰਦਾ ਗਾ। ਚੱਲਣ ਦੇ ਆਈ।
ਇਹ ਆ ਆ ਵੀ ਲੱਗ ਜਾਊ, ਪਤਾ ਇਹ ਵੱਢ ਕੇ ਲੱਗ ਜੂਗਾ।
ਇੱਧਰ ਨਹੀਂ, ਇੱਧਰ
ਹੈਂ
ਆਹ
ਦੂਜੇ ਪਾਸੇ
ਇਹ ਵੱਧ ਗਿਆ ਇਹ?
ਸਰ ਨਹੀਂ ਨਾ
ਹੈਗਾ,
ਹਾਂ ਵੱਡਾ ਬਹੁਤ ਆ।
ਵਧਿਆ ਨਹੀਂ ਇਹ, ਇਹਦੇ ਨਾਲ ਦਾ
ਅੱਛਾ
ਦੂਜੇ ਪਾਸੇ ਘੱਟ ਲੈ।
ਹੋਰ ਲਿਆ ਕੇ।
ਹੋਰ ਲਿਆ ਕੇ। ਹਾਂ
ਇਹ ਇਹਦੀ ਥੋੜ੍ਹੀ ਉੱਚੀ ਜਾਂਦੀ ਸਾਡੀ ਐਲ ਵਾਲੀ ਨਹੀਂ ਜਾਂਦੀ, ਉਹ ਐਲ ਵਾਲੀ ਵੱਡੀ ਹੈ ਨਾ ਉਹਦੀ।
ਨਹੀਂ ਹਾਂ ਉਹਦੀ ਐਲ, ਹਾਂ ਉਹਦੀ ਗੋਲ ਆ ਨਾ।
ਆਹ ਦੇਖ ਜਿਵੇਂ ਨੱਬੇ ਡਿਗਰੀ ਤੇ ਨਾ ਪੂਰਾ, ਉਹ ਸਾਡੀ ਗੋਲ ਆ।
ਉਹਦੀ ਗੱਲ ਗਲਾਈ ਜਿਹੀ ਵਾਲੀ।
ਇੰਨਾ ਪਤਾ ਹੁੰਦਾ ਪਹਿਲਾਂ ਜਿਹੜੀ ਆਹ ਚੀਜ਼ ਸੀ ਇਹਨੂੰ ਐ ਲੀ ਲਾ ਦਿੰਦੇ ਇੱਥੇ।
ਇਹੀ ਆਪਾਂ ਹਾਂ ਗਾਂਹ ਕਰਾ ਲੈਂਦੇ, ਨਾ ਸਿੱਧਾ ਹਾਊਸ ਪਾਈਪ ਚੜ੍ਹਦਾ ਏ। ਚਲੋ ਕੋਈ ਨਹੀਂ, ਇਹਦਾ ਤਾਂ ਕੋਈ ਨਹੀਂ ਯਾਰ, ਇਹ ਤਾਂ ਨਾਰਮਲ ਹੈ। ਤੂੰ ਹੁਣ ਇੱਕ ਵੀਰ ਬਣਿਆ, ਹੁਣ ਆਵਾਜ਼ ਤਾਂ ਚੈੱਕ ਕਰਾ ਦੇ ਯਾਰ, ਸਟਾਰਟ ਤਾਂ ਕਰ ਲਈਏ। ਕੂਗਾਲੈਂਟ
ਆਵਾਜ਼ ਬੈਟਰੀ ਚਾਰਜ ਲਾਈ।
ਮੋਰਾ ਮਾਰਦੇ ਮਿੱਤਰੋ ਸਾਹਮਣੇ ਏਅਰ ਕਲੀਨਰ ਨੂੰ, ਜਿਵੇਂ ਨਵੇਂ ਮਾਡਲਾਂ ਦੇ ਹੁੰਦਾ ਬਈ ਸਿੱਧੇ ਪਾਸੇ ਏਅਰ ਕਲੀਨਰ ਲੱਗੂਗਾ ਤਾਂ ਇਹਦੇ ਮੰਨ ਲਓ ਜਿਹੜਾ ਸ਼ੀਸ਼ੇ ਵਾਲਾ ਬਾਹਰ ਵਾਲਾ ਉਹ ਇਧਰੋਂ ਨਿਕਲੂਗਾ। ਹੋ ਜੇ ਕੰਮ ਉਲਝਿਆ ਪਿਆ, ਸਾਰੀ ਫਿਟਿੰਗ ਪੱਟਣੀ ਪੈ ਗਈ। ਲਿਆਉਣਾ ਨਾ ਮੈਂ ਭਾਈ ਗੁਰਮੀਤ ਨੂੰ ਸਪੈਸ਼ਲ ਬੋਤਲ ਰੱਖੀ ਅੱਡ ਸੱਚੀ।
ਭੈਣ ਚੋ ਪਾਣੀ ਦੀ ਬੋਤਲ ਰੱਖੀ ਫਿਰਦਾ।
ਪਾਣੀ ਦੀ ਦੂਜੀ ਰੱਖ ਲਾਂਗੇ ਯਾਰ, ਗੱਲ ਕਿਹੜੀ ਕਰਦਾ ਮੈਂ।
ਲਾਲ ਲੂਲ ਰੱਖੀ, ਲਾਲ ਲੂਲ ਰੱਖੀ ਉਹ ਤੇ ਗੱਲ ਵੱਖਰੀ ਹੈ ਨਾ ਵੀ।
ਐਂ ਪਾ ਦੇ ਵਿੱਚ,
ਹੈਂ
ਐਂ ਪਾ ਦਈਏ ਵੀਡੀਓ ਵਿੱਚ। ਕੋਈ ਨਹੀਂ, ਬਹੁਤ ਤੇਰੇ ਕੋਲੇ ਬੰਦੇ ਲਾਲ ਬੋਤਲ ਵਾਲੇ ਵੀ ਆਉਂਦੇ ਨੇ ਯਾਰ।
ਪਾ ਦੀ ਜਿਹੜੇ ਹੁੰਦੇ ਉਹ ਵਾਧੂ।
ਹਾਂ ਤੇ ਕੁਛ ਸਹੀ ਹੈ। ਆ ਦੋ ਘੋੜੇ ਤੇਰੀ ਵਰਕਸ਼ਾਪ ਦੀ ਸ਼ਾਨ ਹੈ ਨਾ।
ਬਸ ਇਹਨਾਂ ਦੀ ਤਿਆਰੀ ਹੈ ਹੁਣ ਜਾਣੇ ਇਹਨਾਂ ਨੂੰ।
ਆਇਆ ਪਿਆ ਟਾਈਮ ਇਹਨਾਂ ਦਾ।
ਆਇਆ
ਸੀਟ ਕਿੱਥੇ ਜੇ ਫੜਾਈ ਆਪਣੀ ਸ਼ਾਕਰ ਪਾਉਣਾ?
ਅੱਗੇ ਬਣਾਈ
ਉਹਦੇ ਕੋਲੇ ਫੜਨਾ ਇੱਕ ਤਾਂ। ਲੈ ਵੀ ਮਿੱਤਰੋ, ਅਸੀਂ ਚੱਲੇ ਆਂ ਮਲੋਟ ਸਮਾਨ ਸੱਪਾ ਲੈਣ। ਬਾਈ ਨੂੰ ਚੱਕਿਆ ਅੱਜ ਨਾਲ। ਅੱਜ ਅਸੀਂ ਸੋਚ ਕੇ ਆਏ ਟਰੈਕਟਰ ਲੈ ਕੇ ਜਾਣਾ, ਠੀਕ ਹੈ। ਅੱਧੀ ਰਾਤ ਕਰਾ ਦੇਣੀ ਬਾਈ ਨੂੰ, ਲਾਲ ਬੋਤਲ ਵੀ ਲੈਣੀ ਪਈ।
ਇੱਥੇ ਬੱਸ ਕੋਲੇ ਆ।
ਹਾਂ ਫਿਰ ਜੇ ਜੇ ਮੰਨ ਲਾ ਸ਼ੌਕਰ ਆਪਾਂ Holland ਦਾ ਲਈਏ, ਫਿਰ ਨਾਲ ਸਪਰਿੰਗ ਵੀ ਚੰਗੇ ਲਈਏ।
ਫੇਰ ਹੀ ਫੇਰ ਹੀ ਕੰਮ ਸਹੀ ਕਰੂਗਾ ਇਹ।
ਇਹ ਸ਼ੌਕਰ ਓਰੀਜਨਲ ਲੱਗਦਾ ਇਹ ਤਾਂ ਨਹੀਂ, ਪਰਦੇਸੀ ਦੋ ਵਾਰੀ ਪਾਇਆ।
ਨਹੀਂ, ਮੈਨੂੰ ਤਾਂ ਲੱਗਦਾ ਰੀਨ ਵਾਲੇ ਰੰਗ।
ਇਹਦਾ ਆਹ ਪੱਟੇ ਜਾਂਦੇ ਹੁੰਦੇ ਕਈ ਵਾਰੀ, ਤਾਂ ਆਹ ਪੱਟਿਆ ਜਾਂਦਾ ਬਾਈ।
ਇਹ ਰਾਲਾ ਸਪਰਿੰਗਾਂ ਦੀ ਪੈਂਦਾ, ਸਪਰਿੰਗ ਮਾੜੇ ਉਹ ਕੱਲਾ ਸ਼ੋਕਰ ਫਿਰ ਪੱਟਿਆ ਜਾਂਦਾ।
ਹਾਂ ਕੱਲਾ ਸ਼ੌਕਰ ਕੀ ਕਰੇ, ਕੰਬੀਨੇਸ਼ਨ ਨਹੀਂ ਬਣਦਾ।
ਸਪਰਿੰਗਾਂ ਤੇ ਹੀ ਆ ਇਹਦਾ, ਜਦੋਂ ਸਪਰਿੰਗ ਸਹੀ ਮਿਲ ਗਏ।
ਹੂੰ
ਸੱਤ ਸੌ ਰੁਪਿਆ, ਸੱਤ ਸੌ।
ਇਹ ਕੀ ਗੱਲ ਬਣ ਗਈ ਮੈਸਤਰੀ ਸਾਹਿਬ?
ਇਦੋਂ ਤਾਂ ਉੱਤੇ ਹੀ ਆ, ਪਰ ਦੇਸੀ ਨਹੀਂ ਆਉਂਦਾ ਗਾ। ਐਨ ਬੀ ਸੀ ਦਾ ਪਿਆ ਹਜ਼ਾਰ ਰੁਪਏ ਦਾ।
ਇਹ ਵੀ ਲੀਕ ਆ ਪਿਆ। ਟਾਟਾ ਦਾ ਕੂਲੈਂਟ ਤਿੰਨ ਲੀਟਰ ਪਾਵਾਂਗੇ, ਪਰ ਹੁਣ ਸਮੇਂ ਮੁਤਾਬਕ ਬਦਲਿਆ ਕਰਾਂਗੇ। ਅੱਗੇ ਬਦਲੇ ਨਹੀਂ ਸੀ, ਦੋ ਡੂਢ ਸਾਲ ਬਾਅਦ ਬਦਲ, ਦੋ ਸਾਲ ਹੋ ਗਏ। ਤੇ ਜੰਗਾਲ ਬਣੀ ਪਈ ਸੀ ਰੈਡੀਏਟਰ ਤੇ, ਨਾਲੇ ਰੈਡੀਏਟਰ ਆਪਣਾ ਨਵਾਂ ਸੀ। ਤੇ ਲੈ ਮਿੱਤਰੋ ਆਇਆ ਖੜਾ ਟਰੈਕਟਰ ਜਿਹਾ ਪੈਂਹਠ। ਅੱਛਾ ਪੈਂਹਠ ਬਾਈ ਆਹ ਸ਼ੋਅ 'ਚ ਵੀ ਆਏ ਬਾਈ?
ਮੈਨੂੰ ਵੀ ਮੈਨੂੰ ਮੈਨੂੰ ਵੀ ਆਈ ਸੀ ਇਹਦੀ ਫੋਟੋ,
ਹੈਂ ਬਾਈ,
ਮੈਨੂੰ ਵੀ ਫੋਟੋ ਆਈ ਸੀ।
ਇਹਦੀ ਫੋਟੋ ਆਈ ਸੀ ਤੁਹਾਨੂੰ?
ਹੂੰ।
ਨਹੀਂ, ਇਹ ਪੈਂਹਠ ਬਾਈ ਆਇਆ ਸ਼ੋਅ 'ਚ ਵੀ ਆਇਆ Turbo. ਅੱਛਾ ਹਾਂ, ਜਿਹੜਾ ਆਪਾਂ ਉਹਦੇ ਇੰਜਣ ਵੇਖੇ Turbo ਵਾਲਾ ਹਨਾ, ਉਹ ਪੈਂਹਠ ਬਾਈ ਸੇਮੇ।
ਆਇਆ ਉੱਤੇ ਆਉਂਦਾ ਤਾਂ ਹਿੱਸਾ ਬਹੁਤ ਨਵਾਂ ਹੋਊ ਮਗਰਲਾ ਦਾ ਭੈਣ।
ਹਾਂ ਮਗਰਲਾ ਹਿੱਸਾ ਲੈਣਾ ਹੋਵੇ ਤਾਂ ਮਿੱਤਰੋ ਪੈਂਹਠ ਬਾਈ ਆ ਇਹ, ਨਵਾਂ ਮਾਡਲ Turbo ਇੰਜਣ ਵਾਲਾ ਪੈਂਹਠ ਬਾਈ ਆ। ਨੂਪੇ ਕਵਾੜੀਏ ਕੋਲੇ ਖੜਾ ਇਹ, ਕੀ ਕਹਿੰਦੇ ਹੁੰਦੇ ਮਲੋਟ। ਆਏ ਪਏ ਇੰਜਣ ਉਂਜਣ ਹਿੱਸੇ, ਉਹ ਫਾਰਮ ਟਰੱਕ ਦਾ ਹਿੱਸਾ ਆਇਆ ਪਿਆ, ਬਹੁਤ ਜੁਗਾੜ ਆਇਆ ਪਿਆ ਯਾਰ। ਚਲੋ ਬਾਈ ਨਾ ਲੇਟ ਹੋ ਗਿਆ ਅੱਜ ਆਪਾਂ ਟਰਾਂਗਾ ਨਾ ਮਰ ਗਏ।
ਵੇਖ ਗਿਆ ਇੰਜਣ ਜਿਹੜਾ ਇੱਥੇ ਪਿਆ ਸੀ ਮਿੱਤਰੋ, ਇੰਜਣ ਵੇਖ ਗਿਆ। ਗੇੜੇ ਲਾ ਤੇ ਬਾਹਲੇ। ਹੀਟਰ ਅਸੀਂ Holland ਦਾ ਹਜੇ ਤਾਈਂ ਲਿਆ ਨਹੀਂ, ਅੱਜ ਲੈ ਹੀ ਜਾਣਾ। ਵੀ ਪੁਰਾਣੇ ਮਾਡਲ ਦਾ ਪਿਆ, ਕਿੱਡੀ ਰੀਜਨਲ ਫਿਟਿੰਗ ਪਈ ਹੈ। ਹੁਣ ਆਪਾਂ ਲੈਣਾ ਨਵਾਂ, ਨਵੇਂ ਮਾਡਲ ਦਾ। ਠੀਕ ਹੈ ਜੀ। ਦੇਖੋ ਫਿਰ ਮਾਲ ਪੱਤਾ ਪਿਆ ਪਚਵੰਜਾ ਸੌ ਦਾ ਪਿਆ, ਕਿੰਨਾ ਸਿਸਟਮ ਪਿਆ। ਸੇਮੇ ਓਏ ਓਏ ਆ ਵੀ ਲੈ ਚੱਲ ਕੰਨ ਜੇ ਆਪਣੇ ਵਾਲੇ ਦੇ ਹੋਰ ਹੀ ਲੱਗਦੇ ਭੈੜੇ, ਨਵੇਂ ਲਾ ਦਈਏ।
ਨਵੇਂ ਇਕੱਠੇ ਲਵਾਵਾਂਗੇ।
ਹਾਂ ਉਦੋਂ ਲਾਵਾਂ।
ਆ ਵੀ ਨਿਊ ਲੈਂਡ ਦਾ,
ਇਹ ਤਾਂ ਨਹੀਂ ਯਾਰ ਦੇਖਿਆ ਸੀ ਕਦੇ ਹੈਂ। ਪਝੱਤਰ ਪਝੱਤਰ ਦੱਸ ਦੇ ਤਾਂ ਦੂਜਾ ਹੁੰਦਾ।
ਆ ਵੀ ਨਿਊ ਲੈਂਡ ਦਾ।
ਹਾਂ ਆ ਰਿਹਾ ਜੀ, ਆਹ ਨਿਊ Holland ਦਾ, ਇਹਦੀ ਫੋਟੋ ਭੇਜ। ਇਹਦਾ ਮਗਰ ਬਾਪੂ ਪਲੱਗ ਇੱਕ ਤਾਂ ਮਿਲੂਗਾ, ਹੁਣ ਨਹੀਂ ਮਿਲਣਾ।
ਨਾ ਜੀ, ਆਏ ਹੀ ਐਵੇਂ ਹੈਗਾ।
ਆਈਂ ਆਇਆ ਫਿਰ ਆਹ ਪਲੱਗ ਕਿੱਥੋਂ ਲਾਂਗੇ ਮਗਰਲਾ? ਛਪੰਜਾ ਕਰਦੀ ਸਾਡੇ ਨਾਲ
ਯਾਰ, ਫਿਰ ਉਹ ਗੱਲਾਂ, ਜਿਹੜੀ ਚੀਜ਼ ਤੁਸੀਂ ਵੇਖੀ ਉਹ ਆਇਆ, ਉਹ ਸ਼ੋਰੂਮ ਚ ਆਇਆ।
ਤੇਰੀ ਪੈਂਤੀ ਸੌ ਇਹ ਤੇ ਬਈ ਹੁਣ ਉਹ ਕਟਵਾ ਦੇ ਸਾਡੇ ਵਿੱਚ ਉਹ ਚੰਗਾ, ਹੋਰ ਉਹ ਕਟਵਾ ਸਾਡਾ, ਉਹਨੂੰ ਕਹਾ ਮੋੜ ਲਾ ਭਰਾਵਾ ਹੀ ਤੇਰੀ ਸੀਟ ਲੈ ਗਏ, ਹੋਰ ਕੀ ਹੈ, ਤੈਨੂੰ ਉਲਟੇ ਦੇ ਕੇ ਹੀ ਜਾਂਦੇ ਆ। ਹਾਂ
ਜਿੰਨੇ ਮੰਗੇ ਸੀਗੇ ਸਾਲੇ, ਹੁਣ ਮੰਗਣ ਵੇਲੇ ਆਪਦਾ ਹਿਸਾਬ ਕਿਤਾਬ ਵੇਖਣਾ ਸੀ ਨਾ ਫਿਰ।
ਉਹ ਮੰਗੇ ਤਾਂ ਸਹੀ ਸੀ ਸਾਲਿਆ। ਚੱਲ ਚੱਲਣ ਦੇ ਯਾਰ, ਉਹਦੀ ਸੀਟ ਦੇ ਕਵਰ ਬਾਹਲੇ ਵਧੀਆ ਸੀ ਬਾਈ ਯਾਰ।
ਲਾ ਕਵਰ ਲਾ ਲਓ।
ਹੈਂ ਆਖਿਆ ਸੀ ਯਾਰ ਕਵਰ ਲਾ ਕੇ ਗਿਆਰਾਂ ਸੌ ਦੇ ਆ ਇਹ।
ਕਵਰ ਤਾਂ
ਉਹ ਇੱਕ ਗੱਲ ਮੰਨੇਗਾ ਮਿਸਤਰੀ, ਜ਼ੋਰ ਲਾਉਣੋਂ ਆਪਾਂ ਹਟਣਾ ਨਹੀਂ ਤੇ ਇੰਜਨ ਨੂੰ ਠੰਡਾ ਰੱਖੂਗਾ ਹੁਣ, ਦਲਾਸੇ ਦਿਓ ਮੈਨੂੰ। ਲੈ ਬਾਬਿਓ ਕਿੰਨਾ ਦੇਤਾ? ਬਾਹਠ ਸੌ ਰੁਪਈਆ, ਚੌਂਹਠ ਸੌ, ਚੌਂਹਠ ਸੌ ਰੁਪਈਆ ਨਾਲ ਦੇਤਾ। ਖੁਸ਼ ਹੈ ਜੀ? ਤੁਸੀਂ ਲੱਗੇ ਸੀਗੇ, ਤੁਸੀਂ ਲੱਗੇ ਸੀ।
ਅੱਠ ਸੌ ਦੇ ਕੱਟਿਆ, ਅੱਠ ਸੌ ਦੇ ਕੱਟਿਆ ਬਹੁਤ ਇਹਨੇ।
ਅੱਠ ਸੌ ਦਾ ਹੀ ਕੱਟਿਆ।
ਇਹ ਕਰਨੇ ਸਾਫ ਸੂਫ ਵੀ ਕਰਿਆ ਉਹਨੇ।
ਉਹ ਬੈਕ ਹੀ ਨੋਟ ਦਾ ਉਹਨੇ ਕੱਟ ਲੈਣਾ ਰੇਡੀਏਟਰ ਦਾ।
ਹੋਰ ਯਾਰ ਇਹ ਤਾਂ ਉਹਨੇ
ਕੀ
ਨਹੀਂ, ਉਹ ਨਹੀਂ ਕੱਟਦਾ ਕੁਛ, ਬੋਲ ਕੇ ਬਾਈ ਨਾ ਹੋ ਗਈ ਯਾਰ ਤੂੰ ਤਾਂ। ਮੈਂ ਖੋਲਦਾ ਬਾਈ ਯਾਰ, ਖੋਲੀ ਉਧਰੋਂ ਕਿ ਇੱਥੇ ਰੱਖਿਆ ਜਾਊਗਾ ਹੱਥ ਇਹਦਾ।
ਆ ਖੋਲ।
ਉਹ ਤਾਂ ਸੀਟ ਦੇ ਉੱਤੇ ਰੱਖ ਦੇ, ਉੱਤੇ ਰੱਖਿਆ ਜੀ।
ਕੰਮ ਵਧੀ ਜਾਂਦੇ ਨੇ ਗੁਰਿੰਦਰਾ ਵੇ। ਫੀਲਿੰਗ ਵੀ ਆਵੇ ਯਾਰ।
ਐ ਰੋਡ ਚਾਹੀਦੀ ਨਾ ਚੱਕ ਦੀ,
ਹਾਂ ਇਧਰਲੇ ਪਾਸੇ ਨੂੰ ਮੂੰਹ ਕੱਢਣਾ ਆਪਾਂ, ਪਰਲੇ ਪਾਸੇ ਨੂੰ।
ਜਿੱਧਰ ਮਰਜ਼ੀ ਕੱਢ ਲਾ ਜਾਊਗੀ।
ਵੇਖ ਤਾਂ ਹੀ ਜਾਂਦੀ ਕਿ ਨਹੀਂ ਵਿੱਚ, ਕਿ ਛਿੱਲ ਲਾਂਗੇ ਮਾੜਾ ਮਾੜਾ।
ਕੱਢ ਖੋਲ ਲੈਣਾ।
ਕੋਈ ਹੋਰ ਫੈਂਸੀ ਜਿਹੀ ਨਹੀਂ ਆਉਂਦੀ ਬਈ ਯਾਰ, ਸੋਹਣੀ ਜਿਹੀ ਪੱਤੀ ਕੋਈ ਬਣਵਾਉਣੀ ਪਏਗੀ।
ਬਣਵਾਉਣੀ ਪਊਗੀ ਫਿਰ।
ਨੰਬਰ ਪਲੇਟਾਂ ਵਾਲੇ ਉਹ ਪਲਾਸਟਿਕ ਦੀ ਬਣਾ ਕੇ ਦੇ ਦਿੰਦੇ।
ਅੱਛਾ ਚਲੋ ਇਹਦੇ ਤੇ ਟੇਪ ਟੂਪ ਕਰ ਦਿਆਂਗੇ।
ਕਿਹੜਾ ਮੀਟਰ, ਕਿਹੜਾ ਇਹ ਆਰ ਪੀ ਐਮ
ਨਹੀਂ ਇਹ ਵੀਰੇ ਟਰਬੋ ਬੂਸਟ ਦਾ ਜੀ, ਗਲੋ ਸ਼ਾਫਟ ਦਾ।
ਲਿਖਾ।
ਐਵੇਂ ਲਾਵਾਂਗੇ ਇਹਨੂੰ ਸਾਲੇ ਦੇ, ਇਹਦੇ ਮਗਰ ਵੀ ਕੋਈ ਚੜਾਉਣ ਵਾਲਾ ਕੋਈ ਮਗਰ ਤਾਂ ਨਹੀਂ ਆਉਂਦਾ ਹੁਣ ਕੋਈ ਕਵਰ ਜਿਹਾ ਚੜ੍ਹ ਜੇ ਯਾਰ ਦੇਸੀ ਜਿਹਾ।
ਆਉਂਦਾ ਭਾਵੇਂ ਨੌ ਸੌ ਦਾ ਆਉਂਦਾ, ਇੱਕੀ ਸੌ ਦਾ, ਖਣੀ ਛੱਬੀ ਸੌ ਦਾ। ਆਹੀ ਮਾਊਂਟ ਕਰਨ ਵਾਲਾ, ਹਾਂ ਕਵਰ ਜਿਹੜਾ ਉੱਤੋਂ।
ਕਵਰ
ਲੈ ਵੀ ਮਿੱਤਰੋ, ਅੱਜ ਭਰੀ ਘਰ ਮਿਸਤਰੀ ਸਾਹਿਬ, ਅੱਜ ਫੀਲਿੰਗ ਆਈ ਹੋਣੀ ਤੁਹਾਨੂੰ ਹਨਾ।
ਅੱਜ ਵੀ ਡੱਟੀ ਹੈ ਕਾਰ ਆਪਣੀ।
ਐਦੂ ਪਹਿਲਾਂ ਤਾਂ ਮੈਂ ਤੁਹਾਨੂੰ ਸਰਫ ਹੀ ਕਰਾਈ ਗਿਆ ਸਾਰੇ ਵੀ ਆਹ ਨਹੀਂ ਲਾਉਣਾ, ਰੈਡੀਏਟਰ ਲੈ ਲਿਆ।
ਰੇਡੀਏਟਰ ਲਾਤਾ ਪਚਾਨਵੇਂ ਸੌ ਦਾ ਰੀਜਨਲ ਲੈ ਕੇ
ਬਹੁਤ ਧਰਨ ਤਗੜੀ ਪਾਈ ਮਿਸਤਰੀ ਅੱਜ ਤੋਂ।
ਤਕੜੀ ਹੈ।
ਇਹ ਬਈ ਕਿੰਨੇ ਐਚ ਪੀ ਤੱਕ ਇਹ ਹੁੰਦਾ ਇਹ?
ਪਝੱਤਰ ਹਸਪਤਾਲ ਦਾ ਹੁਣ ਨਹੀਂ ਚੱਕਦਾ ਹੁੰਦਾ, ਗਵਾਂਢੀਆਂ ਦੇ ਹਟ ਜਾਣਗੇ।
ਹੁਣ ਤਾਂ ਨਹੀਂ ਸੂਈ ਸਾਈ ਚੱਕਣ ਵਾਲੀ ਗੱਲ। ਬਰਫ ਵਾਲੀ ਸਿੱਲੀ ਲਾ ਦੀ ਸਮਝ ਲਾ ਤੂੰ, ਇੰਨਾ ਕੁਛ ਲਾ ਦਾ। ਕਾਰ ਤੋਂ ਨਦੀ ਆਈ ਤਾਂ ਬਾਬੇ ਬਾਈ ਦੇ ਪੈਰਾਂ 'ਚ ਵੀ ਵੇਖੋ ਤੁਸੀਂ ਸਮਾਨ ਪਿਆ। ਓਹੋ, ਇੱਕ ਤਾਂ ਫਲੈਸ਼ ਬੰਦ ਹੋ ਗਈ ਤੇ ਮਗਰ ਵੀ ਸਮਾਨ ਪਿਆ। ਉੱਥੇ ਦੁਕਾਨ ਤੇ ਜਾ ਕੇ ਦਿਖਾਵਾਂਗੇ। ਅੱਜ ਤਾਂ ਸ਼ਹਿਰ ਪੂਰਾ ਹੀ ਮਹਿੰਗਾ ਕਰਤਾ ਆਪਾਂ। ਹਾਂਜੀ, ਖਾਈਏ ਪੀਏ ਫਿਰ, ਚਲੋ ਆ ਜਾਓ ਜੀ ਮਿੱਤਰੋ। ਅੱਜ ਫੇਰ ਬਾਜ਼ਾਰ ਮਹਿੰਗਾ ਕਰਿਆ ਜਾਂਦਾ। ਟਰੈਕਟਰ ਅੱਜ ਲੈਣਾ ਹੀ ਸੀ ਨਾ ਆਪਾਂ, ਤੇ ਸਮਾਨ ਫੇਰ ਅੱਜ ਵੇਖ ਖੋਲ ਡਿੱਗੀਆਂ ਹੈਂ।
ਹੂੰ ਕੀ ਕੀ ਆਖਿਆ ਮੈਂ ਕੀ ਆਖਿਆ ਸੀ ਮੈਂ ਕੀ ਆਖਿਆ ਸੀ?
ਤੂੰ ਆਖਿਆ ਸੀ ਇਹਦੇ ਬੋਲ ਸੱਚੇ ਹੁੰਦੇ, ਇਹਨੂੰ ਨਹੀਂ ਲਿਆਉਣਾ ਯਾਰ। ਇਹ ਕਹਿੰਦਾ ਅੱਜ ਨਹੀਂ ਆਉਂਦਾ। ਮੈਂ ਕਿਹਾ ਅੱਜ ਆ ਜਾਊਗਾ ਟਰੈਕਟਰ, ਕਹਿੰਦਾ ਨਹੀਂ ਆਉਂਦਾ ਅੱਜ ਇਹ। ਤੇ ਉਹੀ ਗੱਲ ਹੋ ਗਈ, ਅੱਜ ਵੀ ਵੀਹ ਹਜ਼ਾਰ ਰੁਪਈਏ ਨੂੰ ਲਾਤਾ ਨਾ ਰੈਡੀ ਰੂਡੀਏਟਰ ਕੱਢ ਕੇ।
ਇੱਧਰ ਜਗਾਈ ਓਏ
ਤੂੰ ਜਗਾ ਆਪਦਾ ਫੋਨ।
ਮੈਨੀਫੋਲਡ ਤੋਂ ਕਰ ਦੇ
ਲੈ ਵੀ ਮਿੱਤਰੋ, ਦੇਖੋ ਵਿਚਾਰੀ ਭਰੀ। ਇੱਕ ਸੱਚ ਸੀਟ ਵੀ ਲਿਆਂਦੀ ਬਈ, ਵਧਾਈ ਹੋਵੇ। ਆਹ ਪੱਖਾ ਵੀ ਆਪਾਂ ਛੇ ਫਰਾ ਲਾਉਣਾ, ਉਹ ਆਪਾਂ Holland ਦੀ ਪੱਤੀ ਉੱਥੋਂ ਲਈ ਸੀ।
ਫੜੀ ਬਈ।
ਤੇ ਫੜ ਮੀਰ ਮੇਰੇ ਆਹ ਕਲੰਪ ਤੇ ਆਹ ਗੇਜ ਦੀ ਪੱਤੀ ਵੀ ਲੈ ਲਈ ਆਪਾਂ, ਉਹ ਗੇਜ ਵਾਲੀ, ਇਹਦੇ ਵਾਲੀ ਟਰਬੋ ਵਾਲੀ ਗੇਜ ਇਹ ਵੀ ਲਾਵਾਂਗੇ ਜੇ ਯਾਦ ਰਹੀ ਤਾਂ।
ਇਹ ਇਹਦੀ ਇਹਨੂੰ ਚੱਕਣਾ ਇਧਰੋਂ ਕੁਛ ਨਹੀਂ ਚੱਕਣਾ ਬਈ।
ਜੇ ਅੱਗ ਅੱਗ ਕਰੀ ਗਏ ਅਸੀਂ ਜਿੱਦੇ ਲੈਣ ਆਏ ਸਵੇਰੇ ਪਰਸੋਂ, ਇਹ ਪਿਆ ਰਹਿੰਦੇ।
ਹੱਥ ਵੇਖੀ ਮਾੜਾ ਹੱਥ ਵੇਖੀ ਮਾੜਾ। ਨਹੀਂ ਨਹੀਂ, ਹੋਰ ਸਮਾਨ ਦੀ ਗੱਲ ਕਰ।
ਹੋਰ ਤਾਂ ਬਸ ਇਹਦੇ ਥੱਲੇ ਆਪਾਂ ਚੱਕ ਹੀ ਲਿਆਈ ਵੈਸੇ।
ਹਾਂ, ਇਹ ਤਾਂ ਕਲੀਅਰ
ਹੁਣ ਉਧਰੋਂ ਸੀਟ ਸੂਟ ਲਾ ਦਈਏ ਯਾਰ,
ਕਰ ਲੈ।
ਤੇ ਰੈਡੀਏਟਰ ਲਾਈਏ, ਕੂਲੈਂਟ ਪਿਆ, ਹੌਸ ਹੂਸ ਪਿਆ ਵਾ, ਕੋਈ ਨਹੀਂ ਉਹ ਲਵਾ ਦੇਣਗੇ ਮੁੰਡੇ ਆ ਜਾਂਦੇ।
ਰੇਡੀਏਟਰ ਲੱਗ ਪਹਿਲਾਂ।
ਅੱਜ ਤਾਂ ਬਾਬੇ ਬਹੁਤ ਪੈਸੇ ਲਾ ਦੇ। ਇਹ ਸੀਟ ਆਪਾਂ ਲਈ ਪੰਤਾਲੀ ਸੌ ਦੀ ਹਨਾ, ਪੰਤਾਲੀ ਸੌ ਦੀ ਸੀਟ।
ਹੂੰ, ਪੰਤਾਲੀ ਉਧਰ ਹੀ ਰੈਡੀਏਟਰ ਉਹ ਪਰਲੇ ਪਾਸੇ ਦੂਜਾ ਪਰਲੇ ਪਾਸੇ
ਆਪਦੀ ਸੀਟ ਰੱਖ ਹੀ ਲਈ ਰਹੀ ਨਾਲ ਉਵੇਂ, ਉਹ ਕੱਟਦੇ ਹੀ ਪੰਜ ਸੱਤ ਸੌ ਦੀ ਸੀ ਸਾਰੀ। ਗਿਆਰਾਂ ਸੌ ਦਾ ਤਾਂ ਕਵਰ ਹੀ ਚੜਾਇਆ ਆਪਾਂ ਹਨਾ, ਸਹੀ ਹੈ ਨਾ। ਉਹ ਆਪਾਂ ਕੋਈ ਨਹੀਂ ਲਾਵਾਂਗੇ ਦੂਜੇ ਦੇ, ਮਹਾਰਾਜ ਜੋ ਟਰੈਕਟਰ ਦੇਊਗਾ ਆਪਾਂ ਨੂੰ ਨੁਗਰਾ ਕੋਈ। ਹੋਰ ਵੀਰੇ ਕੀ ਸੱਟ ਲਿਆ? ਚੱਲ ਆਓ ਯਾਰ ਹੌਲੀ ਹੌਲੀ ਕੱਢ ਕੇ ਬਈ। ਮੈਂ ਮੈਂ ਹੀ ਜੁੜੀ ਸਾਨੂੰ ਤਾਂ ਬਹੁਤ ਸਾਲਾਂ ਦੀ ਬਈ ਮੈਂ ਸੀਟ ਇਹ ਪੈਸੇ ਲਿਆ ਵੜਦਾ ਸੀ, ਪੈਸੇ ਨਹੀਂ ਲਾਉਂਦੇ ਇਹੋ ਜਿਹੇ ਯਾਰ। ਚੱਲ ਯਾਰ ਸ਼ਾਕਰ ਹੀ ਪਾਲਾ ਯਾਰ, ਸ਼ਾਕਰ ਪੰਜ ਸੱਤ ਸੌ ਚ ਪੈ ਜੂ, ਐਂ ਕਹਿ ਕੇ ਫੇਰ ਹਜ਼ਾਰ ਬਾਰਾਂ ਸੌ ਲਾ ਦਿੰਦੇ। ਤੇ ਹੁਣ ਬਈ ਵੇਖ ਲਾ ਤੂੰ ਆਪਣਾ ਕੂਲੈਂਟ ਚੱਕ ਲਈਏ ਲੈ।
ਥੱਲੇ ਪੈਰਾਂ ਤੇ ਵੇਖ। ਚੱਕ ਲਿਆ ਉਹ, ਚੱਕ ਲਿਆ, ਚੱਕ ਲਿਆ।
ਇੱਕ ਆਪਾਂ ਸੇਮੇ ਮੈਂ ਨਾ ਅੱਜ ਆਹ ਕੀ ਪਿਆ?
ਇਹ ਦੂਜਾ ਪੰਜ ਲੀਟਰ ਵਾਲਾ ਇਹਦਾ।
ਅੱਛਾ ਤੇਰਾ ਠੀਕ ਹੈ ਯਾਰ, ਤੂੰ ਵੀ ਨਾਲ ਤੇਰੇ ਵੀ ਲੱਗੀ ਜਾਂਦੇ ਜਿੰਨੇ ਦਿਨ ਫਿਰਦਾ। ਫਿਰ ਮੇਰੇ ਨਹੀਂ ਲੱਗ ਜਾਂਦੇ ਕਿਤੇ ਸੌ ਦਵਾ ਤਾ ਤੂੰ ਕਦੇ ਕੁਛ।
ਲਓ ਜੀ ਮਿੱਤਰੋ, ਅੱਜ ਦੀ ਰਾਤ ਫੇਰ ਹੋ ਗਈ। ਬਾਕੀ ਬਈ ਇਹ ਕੋਈ ਬੰਦਾ ਇਹ ਨਾ ਆਖੇ ਵੀ ਟਾਈਮ ਲਾਤਾ, ਪਰ ਨਾਲ ਨਾਲ ਹੋਰ ਵੀ ਕੰਮ ਬਹੁਤ ਆ। ਤਿੰਨ ਦਿਨ ਇਦੋਂ ਪਹਿਲਾਂ ਰਾਤਾਂ ਮੋਟਰਾਂ 'ਤੇ ਰਹੇ ਆ, ਪਾਣੀ ਲਾਈ ਜਾਂਦੇ, ਹਜੇ ਵੀ ਨਹੀਂ ਪਾਣੀ ਲੱਗਿਆ। ਅੱਜ ਦੀ ਰਾਤ ਵੀ ਹੋ ਸਕਦਾ ਖੇਤ ਜਾਈਏ ਜੇ ਲਾਈਟ ਆ ਗਈ ਤਾਂ, ਮੀਂਹ ਦਾ ਮੌਸਮ ਹੈ। ਅਤੇ ਬਾਕੀ ਮਿਸਤਰੀ ਨਹੀਂ ਹੋਣੀ ਢਿੱਲ ਕੋਈ, ਐਵੇਂ ਤੁਸੀਂ ਮੈਂ ਸਾਡੇ ਮਿਸਤਰੀ ਨੂੰ ਆਖੋਗੇ ਵੀ ਕਰਦਾ ਨਹੀਂ ਇਹ, ਪਰ ਸਾਥੋਂ ਸਮਾਨ ਨਹੀਂ ਪੂਰਾ ਆ ਰਿਹਾ। ਆਵੇ ਆਹ ਚੀਜ਼ਾਂ ਅਤੇ ਆਹ ਹੁਣ ਆਹ ਪੱਖਾ ਸੀਗਾ, ਲੈ ਪੱਖਾ ਵੀ ਅੱਜ ਲਿਆਂਦਾ ਆਪਾਂ। ਹੌਲੀ ਹੌਲੀ ਬਈ ਜਿੰਨੀ ਅਪਡੇਸ਼ਨ ਕਰੀ ਨਾ, ਤੁਹਾਨੂੰ ਗਿਣਾਵਾਂਗੇ ਨਿੱਕੀਆਂ ਨਿੱਕੀਆਂ ਚੀਜ਼ਾਂ। ਤੁਸੀਂ ਆਹ ਪੁਲੀਆਂ ਦੇ ਸਪੇਸਰ ਤੋਂ ਲਾ ਵੀ ਕੁੱਲ ਛੋਟੀ ਛੋਟੀ ਚੀਜ਼ ਨੇ ਸਾਡੀ ਭਕਾਈ ਕਰਾਈ ਹੈ। ਅਤੇ ਇੱਧਰ ਦੇਖੋ ਭਰਿਆ ਪਿਆ ਸਮਾਨ। ਹੁਣ ਸਾਨੂੰ ਉਮੀਦ ਹੈ ਵੀ ਥੋੜ੍ਹਾ ਜਿਹਾ ਨੇੜਾ ਹੋ ਜਾਊਗਾ, ਹੈ ਨਾ ਬਈ?
ਹੋ ਗਿਆ, ਹੋ ਗਿਆ ਬੰਦ।
ਹੁਣ ਤਾਂ ਹੋ ਗਿਆ ਹਜੇ ਵੀ, ਪਰ ਏਅਰ ਕਲੀਨਰ ਛੱਡਿਆ ਆਪਾਂ।
ਹੋਰ ਉਹ ਲੇਟ ਹੋ ਗਏ, ਦੁਕਾਨਾਂ ਬੰਦ ਹੋ ਗਈਆਂ, ਏਜੰਸੀ ਬੰਦ ਹੋ ਗਈ ਨਾ।
ਹਾਂ, ਏਜੰਸੀ ਏਜੰਸੀ ਬੰਦ ਹੋ ਗਈ।
ਆਪਾਂ ਏਜੰਸੀ ਚੋਂ ਲੈਣਾ ਸੀ, ਉਹ ਫਿਰ ਬੰਦ ਹੋ ਗਈ।
ਹੂੰ, ਜਿਹੜਾ ਊਂ ਬਾਹਰੋਂ ਮਿਲਦਾ ਐਲੂਮਨ ਦਾ, ਉਹ ਸਾਡੇ ਪਸੰਦ ਨਹੀਂ ਆਇਆ ਹੈਗਾ। ਉਹਦੇ ਨਾਲ ਹੁਣ ਅਸੀਂ ਰੀਜਨਲ ਉਹਦਾ ਹੀ ਲਵਾਂਗੇ।
ਥੋੜ੍ਹਾ ਹੀ ਫਰਕ ਹੈ ਫਿਰ, ਕਿੰਨੇ ਦਾ ਫਰਕ
ਹਾਂ, ਪੈਸਿਆਂ ਦਾ ਫਰਕ ਘੱਟ ਆ ਬਾਈ, ਚੀਜ਼ ਦੀ ਕੁਆਲਿਟੀ।
ਆ? ਮਤਲਬ ਛੇ ਸੱਤ ਸੌ ਦਾ ਫਰਕ ਹੈ ਸਾਰਾ, ਉਹਨੇ ਫਿਲਟਰ ਦਾ ਹੀ ਫਰਕ ਪੈ ਜਾਂਦਾ ਵਿੱਚ।
ਹਾਂ, ਕੁਆਲਿਟੀ ਬਾਹਲੀ। ਬਿਲਕੁਲ ਬਿਲਕੁਲ ਸਰ। ਅਤੇ ਹੁਣ ਵੀਰ ਮੇਰਾ ਜੜ ਦੀ ਮੇਰਾ ਸ਼ੇਰ
ਆ ਜੜ ਤੇ ਬੋਕੇ ਆਪਾਂ ਰਹਿ ਕੀ ਕਹਿੰਦੇ
ਤੂੰ ਰੈਡੀਏਟਰ ਧਰ ਕੇ ਵੇਖ ਲੈਂਦਾ ਯਾਰ, ਆਉਂਦਾ ਕਿ ਨਹੀਂ ਹੈਂ।
ਘਰੇ ਆ ਜਾਊਗਾ ਬਸ, ਕਿਉਂ ਰੋਣਾ ਇਹਦਾ, ਰਾਤ ਨੂੰ ਕਿੱਥੇ ਪੁੱਜੂਗਾ ਫਿਰ।
ਹਾਂ, ਚੱਲ ਇਹਨੂੰ ਬੰਦ ਹੀ।
ਆਹ ਵੇਖ, ਆਹ ਬਣਾ ਤੇ ਫਿਰਦੇ ਆ, ਦੇਖ ਸਪੈਸ਼ਲ ਬਣਾਏ ਐਡੀਸ਼ਨ ਦੇ ਵੇਖ
ਆਹ ਦੇਖੋ ਤੁਸੀਂ, ਇਹ ਸਾਰਾ ਹੱਥੀਂ ਡਿਜ਼ਾਈਨ ਹੋ ਗਿਆ ਫਿਰ।
ਹੱਥੀਂ ਚ ਲੈਣ ਹੋਇਆ।
ਹੂੰ,
ਚਲੋ ਜਿਹੜੀ ਚੀਜ਼ ਨਹੀਂ ਮਿਲਦੀ ਫਿਰ ਹਾਜ਼ਰ ਕਰਨੀ ਪੈਂਦੀ ਹੈ ਨਾ।
ਸਹੀ ਗੱਲ ਹੈ, ਸਹੀ ਗੱਲ ਹੈ।
ਆਹ ਚੱਲ ਆਪਾਂ ਨੂੰ ਫਾਇਦਾ ਹੋ ਗਿਆ, ਤੈਨੂੰ ਮਿਲ ਗਈਆਂ ਏਜੰਸੀ ਚੋਂ ਬਈ ਸਾਨੂੰ ਮੋੜ ਮਾੜ ਜੇ ਦੇ।
ਹਾਂ, ਇਹ ਮਿਲ ਗਏ। ਨਹੀਂ, ਇਹ ਵੀ ਹਜੇ ਸਟੀਲ ਸਟੂਲ ਦੇ ਬਣਾਉਣੇ ਬਹੁਤ ਭਕਾਈ ਪੈਣੀ ਸੀ।
ਉਹ ਬਹੁਤ ਭਕਾਈ ਹੁੰਦੀ ਬਾਈ, ਜਿਹੜੇ ਚੀਜ਼ ਰੈਡੀਮੇਡ ਮਿਲ ਜੇ ਉਹ ਤੇ ਰੀਸ ਹੀ ਨਹੀਂ ਕੋਈ।
ਸਹੀ ਗੱਲ ਹੈ, ਸਹੀ ਗੱਲ ਹੈ।
ਹੂੰ
ਚਲੋ।
ਇਹ ਇਹ ਢੱਕ ਦੇ ਬੱਲੀ ਸਵਾਰ ਕੇ, ਬਾਰਿਸ਼ ਬੁਰਸ਼ ਨਾ ਆਵੇ ਰਾਤ ਨੂੰ।
ਹਾਂ ਬਾਈ, ਬਣਿਆ ਬਾਰਿਸ਼ ਆਉਂਦੀ ਹੈ ਜੀ।
ਆਹ Turbo ਨੂੰ ਬੰਦ ਕਰ ਦੇ ਸਵਾਰ ਕੇ,
ਇੱਕ ਬਾਈ ਸੱਚ ਇਹ ਭੁੱਲ ਜਾਂਗੇ, ਆ ਗੇਟ ਵਾਲ ਬੰਦ ਕਰਕੇ ਦੇਈਂ ਇਹਦੇ 'ਚ ਕੋ।
ਉਹ ਕਰ ਦੂੰ।
ਹਾਂ, ਇਹ ਤਾਂ ਜ਼ਰੂਰ।